ਲੈ ਵੀ ਇੱਧਰ ਕਣਕ ਵੱਢ ਵੀ ਤੀ म्हारे पड़ोसियां ने। ਉਹ ਸਾਹਮਣੇ ਬਲਦੀਪ ਸਿੰਘ ਜਾ ਰਿਹਾ ਸਾਈਕਲ ਦੜਾਈ। यो ਇੱਧਰ ਖੜੀ ਹੈ। क्या ਕਹਾਂ ਇਸਨੂੰ, ਯਾਦ ਹੀ ਨਹੀਂ ਆ ਰਿਹਾ ਦਿਮਾਗ ਮਾ। ਟਾਂਡੀ ਹੈ ਯੋ। ਕੋਠਾ ਆ ਗਿਆ, ਮੋਟਰ ਆ ਗਈ। ਖਿੱਚ ਲੈ, ਖਿੱਚ ਲੈ। ਉਹ ਮਤਲਬ ਆਪਣਾ ਕੰਬਾਈਨ ਚੱਲ ਰਹੀ ਹੈ। ਕਿ ਨਜ਼ਾਰਾ ਫੁੱਲ ਆ ਰਿਹਾ, ਦੁਪਹਿਰੇ ਦਾ ਟਾਈਮ ਹੈ। ਇੱਧਰ ਵੀ ਕਣਕ ਵੱਢ ਗਈ ਹੈ ਨਾ, ਇੱਧਰ ਵੀ ਕਣਕ ਵੱਢ ਗਈ ਆਪਣੀ। ਉਹ ਸਾਹਮਣੇ ਮਸ਼ੀਨ ਚੱਲ ਰਹੀ ਹੈ, ਉਹ ਬਿਲਕੁਲ ਸਾਹਮਣੇ ਟਰੈਕਟਰ ਟਰਾਲੀ ਖੜੇ ਹੈ। ਚੜ੍ਹਾਈ ਆ ਗਈ, ਚੜ੍ਹਾਈ। जोर लगेगा इसमें। ਪਾ ਕੇ ਨਹਿਰ ਵਾਲੀ ਏਰੀਏ ਪਾਈਪ। ਇਹ ਲੈ, ਇਹ ਲੈ। ਯੋਰ ਅੱਛਾ ਬਹੁਤ ਹੈ। ਚੱਲ, ਚੱਲ, ਚੱਲ। ਆਪਣਾ ਤਾਂ ਫੁੱਦੂ ਬਣ ਗਿਆ। ਆਪਾਂ ਸੋਚ ਰਹੇ ਇੱਧਰ ਰਸਤਾ ਹੋਵੇਗਾ। कहाँ चले गया वो? कहाँ चले गया? सोचा था कुछ और, हो कुछ और गया। ਆਪਾਂ ਸੋਚੇ ਤਾਂ ਰਸਤਾ ਹੋਵੇਗਾ, ਉਹ ਅੱਗੇ ਜਾਵੇਂਗੇ, ਹੈਂ? ਅੱਗੇ ਕੁਝ ਵੀ ਨਹੀਂ ਹੈ। ਸੁੱਕੀ ਪਈ ਆ ਉਹ ਵੀ। ਹੈ? ਹੈ ਬਲਦੀਪ? ਮਾਂ ਸੁੱਕੀ ਪਈ ਹੈ ਸਾਰੀ, ਦੇਖ। ਹੈ ਨਾ?
ਸਾਰੇ ਪੁਰਾਣੇ ਪੌਦੇ ਆ, ਤੂਤ, ਤੂਤ ਵੀ ਲੱਗਿਆ ਵਾ। ਕਿੱਕਰ ਵੀ ਆ ਅੱਗੇ। ਕਿੱਕਰ ਯਾਰ, ਦੇਸੀ ਕਿੱਕਰ ਨਹੀਂ ਹੈ, ਪਹਾੜੀ ਕਿੱਕਰ ਹੈ ਪਰ।
ਹਾਂ, ਹੋਣੀ ਚਾਹੀਦੀ ਹੈ ਨਾ।
ਇੱਧਰ ਟਾਹਲੀਆਂ ਲੱਗੀ ਵੀਆਂ, ਟਾਹਲੀਆਂ ਦੇ ਰੁੱਖ।
ਗਾਂਧੀ ਧਾਮ ਤੇ ਅੱਜ ਚਲੀ ਤੀ, 9:35 ਪੇ ਚਲੀ ਤੀ।
ਸਾਮ ਕਿੰਨੀ ਸੋਹਣੀ ਫੁੱਲੀ ਵੀ ਹੈ।
ਦੇਖਾਂ ਇੱਕ ਮਿੰਟ, ਕੱਲ੍ਹ ਦੀ ਡੇਟ ਹੋਲਡ ਰੱਖੋ।
ਛੱਡ ਦੇ ਫੋਨ ਨੂੰ ਹੀ ਬਾ। ਬਾਈ, ਕਿੰਨੀ ਸੋਹਣੀ ਸਾਮ ਹੈ ਹਮਾਰੇ ਪਿੰਡ ਕੀ। ਇਹ ਵੀ ਹਮਾਰਾ ਪਿੰਡ ਮੋਹੀ ਖੁਰਦ ਹੈ, ਮੋਹੀ ਖੁਰਦ। ਠੀਕ ਹੈ, ਜਿਹਨੂੰ ਛੋਟੀ ਮੋਹੀ ਕੇ ਨਾਮ ਗੈਲ ਜਾਣਿਆ ਜਹਾ ਹੈ। ਇਹ ਦੇਖ ਕਿੰਨੀ ਸੋਹਣੀ ਸਾਮ ਹੈ ਹਮਾਰੇ ਪਿੰਡ ਕੀ। ਦੇਖ ਲਿਓ ਭਾਈ ਥਮੇ ਵੀ।